ਪੰਜਾਬ ਸਰਕਾਰ ਨੇ ਅੱਜ ਮਾਤਮੀ ਬਿਗੁਲ ਬਜਾਉਣ ਦਾ ਜਿਹੜਾ ਫੈਸਲਾ ਹੈ, ਉਹਨੂੰ ਵਾਪਸ ਲੈ ਲਿਆ। ਦੇਰ ਆਏ, ਦਰੁਸਤ ਆਏ। ਮੈਂ ਮੁੱਖ ਮੰਤਰੀ bhagwant mann ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹਰ ਇੱਕ ਚੀਜ਼ ਨੂੰ ਆਪਣੀ ਰਾਜਨੀਤਿਕ TRP ਦੇ ਲਈ ਵਰਤਣਾ ਬੰਦ ਕਰੋ। ਹਰ ਰੋਜ਼ ਲਾਈਵ ਹੋ ਜਾਣਾ, ਫਿਰ ਪੰਜਾਬੀਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਨਾ ਕਿ ਜੋ bhagwant mann ਕਰ ਰਿਹਾ ਹੈ, ਇਹ ਤਾਂ ਪਹਿਲਾਂ ਕਿਸੇ ਨੇ ਕੀਤਾ ਹੀ ਨਹੀਂ। ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਸੀ, ਨਾਲ ਹੀ ਉਹਨਾਂ ਨੂੰ ਵੀ ਗਿਆਨ ਸੀ ਕਿ ਕੀ ਕੰਮ ਕਰਨਾ ਚਾਹੀਦਾ ਹੈ, ਕੀ ਨਹੀਂ। ਇਹ ਜਿਹੜੀਆਂ ਸਾਡੀਆਂ ਲਾਸਾਨੀ ਸ਼ਹਾਦਤਾਂ ਨੇ, ਕੁਰਬਾਨੀਆਂ ਨੇ, ਇਹ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਇਹ ਮਾਤਮ ਦਾ ਵਿਸ਼ਾ ਨਹੀਂ। ਜੋ ਡਿਊਟੀ ਤੁਹਾਡੀ ਪੰਜਾਬ ਨੇ ਲਾਈ ਹੈ, ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣਾ ਧਿਆਨ ਉਹਦੇ ਤੇ ਕੇਂਦਰਿਤ ਕਰੋ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੋ, ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰੋ। ਇਹ ਜਿਹੜੀ ਧਰਮ ਦੇ ਵਿੱਚ ਬੇਵਜ੍ਹਾ ਦੀ ਦਖਲ ਅੰਦਾਜ਼ੀ ਤੁਸੀਂ ਬਤੌਰ ਮੁੱਖ ਮੰਤਰੀ ਕਰਨੀ ਚਾਹੁੰਦੇ ਹੋ, ਇਹ ਕੌਮ ਨੂੰ ਕਬੂਲ ਨਹੀਂ।